ਵਾਲਿਆ।
ਮੈਨੂੰ ਮਿਲ ਜਾਵੇ ਨਾਮ ਦਾ ਹੁਲਾਰਾ, ਹੋ ਮੈਨੂੰ ਮਿਲ ਜਾਵੇ ਨਾਮ ਦਾ ਹੁਲਾਰਾ, ਹੋ ਇੱਕ ਗੁਰੂ ਕਾਸ਼ੀ ਵਾਲਿਆ। ਮੈਨੂੰ ਮਿਲ ਜਾਵੇ ਨਾਮ ਦਾ ਹੁਲਾਰਾ, ਇੱਕੋ ਗੁਰੂ ਕਾਸ਼ੀ ਵਾਲਿਆ।
ਮੈਨੂੰ ਮਿਲ ਜਾਵੇ ਨਾਮ ਦਾ ਸਹਾਰਾ, ਇੱਕੋ ਗੁਰੂ ਕਾਸ਼ੀ ਵਾਲਿਆ। ਮੈਨੂੰ ਮਿਲ ਜਾਵੇ ਨਾਮ ਦਾ ਸਹਾਰਾ, ਇੱਕੋ ਗੁਰੂ ਕਾਸ਼ੀ ਵਾਲਿਆ।
ਬੇਅੰਤ ਬੇਅੰਤ ਸਤਿਕਾਰ ਭੈਣਾਂ ਵੱਲੋਂ ਕੀਰਤਨ ਦਾ ਕੀਤਾ ਗਿਆ। ਸੱਚੇ ਪਾਤਸ਼ਾਹ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਨਾਮ ਦੀ ਦਾਤ ਬਖਸ਼ੇ। ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ, ਸਮੂਹ ਗੁਰਦੁਆਰਾ ਕਮੇਟੀ, ਕੈਸ਼ੀਅਰ, ਖਜ਼ਾਨਚੀ, ਕੈਸ਼ੀਅਰ ਖਜ਼ਾਨਚੀ ਦੇਖੋ ਹੁੰਦਾ ਨਾ, ਹਾਂ, ਕੈਸ਼ੀਅਰ ਸਾਹਿਬ, ਸਲਾਹਕਾਰ ਜੋ ਵੀ ਹੈਗੇ, ਜਿੰਨੇ ਵੀ ਸਾਰੇ ਹੈ ਭਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਗੁਰੂ ਸਾਹਿਬ ਨੇ ਫੇਰ ਮੌਕਾ ਮਿਲਿਆ। ਹਾਂ, ਉਹ ਹੈਗੀ ਆ। ਤੁਸੀਂ ਵੀ ਮੋਰ ਬੁਲਾ ਲਿਓ ਸਾਡੇ ਵਾਲੇ ਮਾੜੇ ਜਿਹੇ ਭਾਰੇ ਐਤਕੀ। ਹਾਂ, ਸਮਝ ਗਏ ਤੁਸੀਂ? ਸਾਡੀ ਆਪਣੀ ਕੋਟ ਵਰਲਡ ਹੈ, ਕਮੇਟੀ ਨਾਲ ਸਾਡੀ ਗੱਲਬਾਤ। ਹੁਣ ਤੁਸੀਂ ਤਾਂ ਲੈ ਲਿਆ ਨਾ ਕੀਰਤਨ ਦਾ ਆਨੰਦ, ਹੁਣ ਅਸੀਂ ਵੀ ਦਵਾਣਾ ਇਹਨਾਂ ਨੂੰ ਆਨੰਦ ਬਾਅਦ ਚੋਂ। ਅਜਾਇਬ ਸਿੰਘ ਬਣਦਾ ਨਹੀਂ ਹੈ। ਬੜਾ ਸਤਿਕਾਰਯੋਗ ਸ਼ਖਸੀਅਤ ਬਾਬਾ ਸਤਨਾਮ ਸਿੰਘ ਜੀ। ਉਹ ਭਾਗਾਂ ਵਾਲਿਓ ਗੁਰਮੁਖੋ, ਭਾਗਾਂ ਵਾਲੀ ਇਹ ਧਰਤੀ, ਭਾਗਾਂ ਵਾਲੀ ਉਹ ਮਾਂ, ਜਿਹਨੇ ਬਾਬੇ ਸਤਨਾਮ ਵਰਗਾ ਪੁੱਤ ਜੰਮਿਆ, ਜਿਹਨੇ ਪੂਰੇ ਭਾਰਤ ਦੇ ਵਿੱਚ ਤੁਹਾਡਾ ਉੱਚਾ ਨਾਮ ਕੀਤਾ, ਤਖਤ ਤੇ ਬੈਠਾ ਪਟਨਾ ਸਾਹਿਬ ਦੇ ਤਖਤ ਤੇ। ਹਾਂਜੀ, ਆਓ ਇੱਕ ਧਾਰਨਾ ਪੜ੍ਹਨੀ। ਐਡਾ ਵੱਡਾ ਇਹਨਾਂ ਨੇ ਪ੍ਰਬੰਧ ਕੀਤਾ, ਇੰਨੇ ਸੰਤ ਬੁਲਾਉਣੇ, ਇੱਕ ਸੰਤ ਬੜਾ ਔਖਾ ਹੁੰਦਾ। ਨਾਲੇ ਮੇਰੇ ਵਰਗਾ ਤਾਂ ਜਮਾ ਹੀ ਆ, ਮੈਂ ਤਾਂ ਮੰਗ ਕੇ ਲੈ ਲੈਂਦਾ, ਜੇ ਮੈਨੂੰ ਦੇ ਵੀ ਦੇਣ, ਮੈਂ ਇਹਨਾਂ ਦਾ ਖੀਸਾ ਆਪੇ ਫਰੋਲ ਲੈਂਦਾ ਵੀ ਰੋਮੀ ਭਾਜੀ 2000 ਘੱਟ ਹੈ ਪਾਓ, ਭਲਾ ਇਹਨਾਂ ਨੂੰ ਆਪਣੇ ਖਜ਼ਾਨੇ ਚੋਂ ਕੱਢ ਕੇ ਪਾਉਣਾ ਪਵੇ, ਮੈਂ ਤਾਂ ਲੈ ਕੇ ਜਾਣਾ ਭਾਈ। ਸਾਡੇ ਸਿੰਘ ਵੀ ਦੂਰੋਂ ਆਉਂਦੇ, ਲੁਧਿਆਣੇ ਤੋਂ ਇਹ ਆਏ, ਕਰਾਲੀ ਤੋਂ ਇਹ ਆਇਆ, ਦੋ ਗੱਡੀਆਂ ਆਈਆਂ, ਖਰਚਾ ਤਾਂ ਹੁੰਦਾ ਸਾਡਾ ਵੀ। ਬੜਾ ਪਿਆਰ ਹੈ ਪਰ ਤੁਹਾਡਾ। ਪਰ ਮੈਂ ਬੇਨਤੀ ਕਰਦਾ ਸੰਗਤ ਨੂੰ ਕਿ ਪ੍ਰਬੰਧਕਾਂ ਨੂੰ ਸਾਥ ਦਿਆ ਕਰੋ। ਇਹ ਸਮਾਗਮ ਐਦਾਂ ਹੀ ਨਹੀਂ ਹੁੰਦੇ, ਇਹ ਗੱਲਾਂ ਨਾਲ ਨਹੀਂ ਹੁੰਦੇ, ਕੋਈ ਇੱਥੇ ਫ੍ਰੀ ਨਹੀਂ ਆਉਂਦਾ, ਇੱਥੇ ਬੜਾ ਪੈਸਾ ਲੱਗਦਾ। ਵੱਧ ਚੜ੍ਹ ਕੇ ਇਹਨਾਂ ਸਮਾਗਮਾਂ 'ਚ ਤੁਸੀਂ ਹਿੱਸਾ ਪਾਇਆ ਕਰੋ, ਕਿਉਂਕਿ ਜਿਹੜੇ ਪ੍ਰਬੰਧਕ ਹੁੰਦੇ ਆ, ਇਹ ਤਾਂ ਇੰਜਣ ਹੁੰਦਾ ਗੱਡੀ ਦਾ, ਰੇਲ ਗੱਡੀ ਦਾ। ਜਿਹੜਾ ਮਾਲ ਹੁੰਦਾ ਉਹ ਤਾਂ ਡੱਬਿਆਂ 'ਚ ਹੁੰਦਾ ਨਾ, ਜਿਹੜੀ ਸੇਵਾ ਹੁੰਦੀ, ਜਿਹਨੇ ਪ੍ਰਬੰਧ ਚਲਾਉਣਾ, ਉਹ ਤਾਂ ਸੰਗਤ ਵਿੱਚ ਹੀ ਹੁੰਦਾ। ਇਸ ਕਰਕੇ ਸੰਗਤ ਨੇ ਕਿਰਪਾ ਕਰਨੀ ਹੈ। ਸੰਗਤ ਦਾ ਖੀਸਾ, ਗੁਰੂ ਸਾਹਿਬ ਕਹਿੰਦੇ ਆ, ਜਿਸ ਖੀਸੇ ਦੇ ਵਿੱਚ ਮਾਲਕ ਦਾ ਹੱਥ ਪੈ ਜੇ ਜਦੋਂ ਸਾਂਝਾ ਸਮਾਗਮ ਹੋਵੇ, ਤੇ ਜਿਹਦਾ ਹੱਥ ਆਪਣੇ ਖੀਸੇ ਚੋਂ ਪੈ ਕੇ ਉਸ ਸਮਾਗਮ ਦੇ ਵਿੱਚ 2, 4, 50 ਜਿੰਨੀ ਕੋਈ ਸੇਵਾ ਕਰ ਸਕਦਾ ਵੱਧ ਤੋਂ ਵੱਧ ਕਰੇਗਾ, ਜਿੰਨੇ ਖੁੱਲੇ ਦਿਲ ਨਾਲ ਕੋਈ ਸੇਵਾ ਕਰੇਗਾ। ਤੇ ਸਤਿਗੁਰ ਕਹਿੰਦੇ ਆ ਕਿ ਮੈਂ ਉਸ ਸਮੇਂ ਸੰਗਤ ਦੇ ਜਿਹੜੀ ਸੇਵਾ ਵਾਸਤੇ ਜਦੋਂ ਖੀਸੇ 'ਚ ਹੱਥ ਪਏਗਾ ਨਾ, ਉਹ ਮੇਰੇ ਸਿੱਖ ਦਾ ਹੱਥ ਨਹੀਂ ਪਏਗਾ, ਉਹ ਮੇਰਾ ਹੱਥ ਪਏਗਾ। ਤੇ ਜਿਸ ਖੀਸੇ 'ਚ ਮਾਲਕ ਦਾ ਹੱਥ ਪੈ ਜਾਵੇ, ਉਹ ਖੀਸਾ ਕਦੇ ਫਿਰ ਖਾਲੀ ਨਹੀਂ ਹੁੰਦਾ। ਬੋਲੋ ਸਤਨਾਮ ਇਸ ਕਰਕੇ ਗੁਰਮੁਖੋ ਮੈਂ ਬੇਨਤੀ ਕਰਦਾ, ਆਓ ਇੱਕ ਧਾਰਨਾ ਪੜ੍ਹ ਕੇ ਸਮਾਪਤੀ।
ਸ੍ਰੀ ਵਾਹਿਗੁਰੂ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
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 ਜੰਗਲਾਂ ਦੇ ਵਿੱਚ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਬਾਬੇ ਦੀ ਕਿੰਨੀ ਸੋਹਣੀ ਤੋਰ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।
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 ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ, ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ।
ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ, ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ।
ਮੇਰੇ ਸਤਿਗੁਰ ਦੇ, ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਦਰਿਆ ਬੋਲੇ ਪਾਣੀ।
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 ਸੰਨੀ ਸੰਨੀ ਬੜਾ ਪਿਆਰ ਕਰਦਾ ਬਾਈ, ਹਰ ਧਾਰਨਾ ਤੇ ਉੱਠ ਉੱਠ ਕੇ ਆਣਾ ਯਾਰ। ਆਹ ਤਾਂ ਵਿਚਾਰੇ ਉੱਠਦੇ ਹੀ ਨਹੀਂ ਆ, ਇਹ ਵੀ ਉੱਠਣਗੇ ਹੁਣ। ਆਖਰੀ ਧਾਰਨਾ ਰੰਮੀ ਭਾਜੀ ਤੁਸੀਂ ਵੀ ਨਹੀਂ ਉੱਠੇ। ਹਾਂ, ਜੰਗਲਾਂ ਦੇ ਵਿੱਚ ਕਾਂ ਬੋਲਦੇ, ਦਰਿਆ ਬੋਲੇ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਦਰਿਆ ਬੋਲੇ ਪਾਣੀ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ, ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ।
ਬਾਣੀ, ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ,
ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ।
ਗੁਰਮੁਖੋ, ਮੈਂ ਇੱਕ ਮਾਫੀ ਮੰਗਣੀ ਚਾਹੁੰਦਾ ਤੁਹਾਡੇ ਕੋਲ ਬਾਬਾ ਸਤਨਾਮ ਸਿੰਘ ਜੀ। ਆ ਜਿਹੜਾ ਮੈਂ ਬੋਲਦਾ ਨਾ ਵੀ ਉੱਠੇ ਨਹੀਂ ਮਾਇਆ ਲੈ ਕੇ, ਮਤਾ ਮੈਨੂੰ ਸਮਝ ਲਿਓ ਕਿ ਮੈਂ ਲਾਲਚੀ ਹਾਂ। ਬਾਬਾ ਜੀ ਵਿਦਵਾਨ ਹੈ, ਇਹਨਾਂ ਨੂੰ ਪਤਾ ਵੀ ਇੱਕ ਵਕਤੇ ਦੇ ਵਿੱਚ 14 ਰਸ ਹੁੰਦੇ ਆ ਕਥਾ ਕਰਨ ਦੇ, ਕਈ 16 ਵੀ ਕਹਿੰਦੇ ਆ। ਉਹਨਾਂ ਰਸਾਂ ਦੇ ਵਿੱਚੋਂ ਇਹ ਵੀ ਇੱਕ ਰਸ ਹੈ ਬਈ ਸੰਗਤ ਦਾ ਦਿਲ ਨਾ ਟੁੱਟੇ, ਸੰਗਤ ਨੂੰ ਥਕਾਵਟ ਮਹਿਸੂਸ ਨਾ ਹੋਵੇ, ਸੰਗਤ ਦੇ ਵਿੱਚ ਇੱਕ